ਸ੍ਰੀ ਵਾਹਿਗੁਰੂ, ਸ੍ਰੀ ਵਾਹਿਗੁਰੂ।
ਸੁਖ ਦਾਤਾ ਭੈ ਭੰਜਨਾ, ਤਿਸ ਆਗੇ ਕਰ ਅਰਦਾਸ। ਮਿਹਰ ਕਰੈ ਜਿਸ ਮਿਹਰਬਾਨ,
ਤਾਂ ਕਾਰਜ ਆਵੈ ਰਾਸ।
ਜਿਵ ਜਿਉ ਚੰਦਾ ਉਗਵੈ, ਸੂਰਜ
ਚੜੇ ਹਜ਼ਾਰ।
ਤੇਤੇ ਚਾਂਦਨ ਹੁੰਦਿਆ, ਗੁਰ
ਗੁਰ ਅੰਧਾਰ।
ਫਿਰਤ ਫਿਰਤ ਪ੍ਰਭ ਆਇਆ,
ਪਰਿਆ ਤਉ ਸਰਣਾਈ।
ਨਾਨਕ ਕੀ ਪ੍ਰਭ ਬੇਨਤੀ,
ਆਪਣੀ ਭਗਤੀ ਲਾਏ।
ਦਾਤਾ ਗੁਰ ਹਿਵੈ ਕਰ, ਗੁਰ ਦੀਪਕ
ਪਕੈ ਲੋਏ।
ਅਮਰ ਪਦਾਰਥ ਨਾਨਕਾ,
ਮਨ ਮਾਨੈ ਸੁਖ ਹੋਏ।
ਵਾਹਿਗੁਰੂ। ਗਗਨ ਮੇ ਥਾਨ ਰਵ ਚੰਦ,
ਦੀਪਕ ਬਣ ਤਾਰਕਾ ਮੰਡਲ ਜਨਕ ਮੋਤੀ।
ਮਨ ਆਲੋ ਪਾਵਨ ਚਵਰੋ,
ਕਰੇ ਸਗਲ ਬਣਾਈ ਫੁਲੰਤ ਜੋਤੀ।
ਤੈਸੀ ਆਰਤੀ ਹੋਈ ਭਵ ਖੰਡਨ ਦਿਆਲ ਤੇਰੀ।
ਆਰਤੀ ਅਨਹਤਾ ਸ਼ਬਦ ਵਜੰਤ ਪੇਰੀ।
ਸਹਸ ਤਵ ਨੈਣ ਨਨ ਨੈਣ ਹੈ ਤਾਹਿ ਕੋ,
ਸਹਿਸ ਮੂਰਤ ਨੰਨਾ ਏਕ ਤੋਹੀ।
ਸਹਿਸ ਬੰਦ ਬਿਮਲ ਨਨ ਏਕ ਬੰਦ,
ਗੰਧ ਬਿਨ ਸਹਿ ਤਵ ਗੰਧ ਇਵ ਚਲਤ ਮੋਹੀ।
ਸਭ ਮੈ ਜੋਤ ਜੋਤ ਹੈ ਸੋਏ,
ਤਿਸ ਦੇ ਚਾਨਨ ਸਭ ਮੈਂ ਚਾਨਨ ਹੋਏ।
ਗੁਰ ਸਾਖੀ ਜੋਤ ਪ੍ਰਗਟ ਹੋਏ।
ਜੋ ਤਿਸ ਭਾਵੈ ਸੋ ਆਰਤੀ ਹੋਏ।
ਹਰਿ ਚਰਨ ਕਮਲ ਮਕਰੰਦ ਲੋਭਤ,
ਮਨੋ ਅਨੁ ਦਿਨ ਮੋ ਆਈ ਪਿਆਸਾ।
ਕਿਰਪਾ ਜਲ ਦੇ ਨਾਨਕ ਸਾਰੰਗ
ਕਹੋ ਜਾਤੇ ਤੇਰੇ ਨਾਮ ਵਾਸਾ।
ਨਾਮ ਤੇਰੋ ਆਰਤੀ ਮਜਨ ਮੁਰਾਰੇ,
ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਨਾਮ ਤੇਰੋ ਆਸਨੋ, ਨਾਮ ਤੇਰੋ ਰਿਸਾ,
ਨਾਮ ਤੇਰਾ ਕੇਸਰੋ ਲੈ ਛਿਟਕਾਰੇ।
ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨਾ,
ਕਸ ਜਪੇ ਨਾਮ ਲੈ ਤੁਝ ਕੋ ਚਾਰੇ।
ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ,
ਨਾਮ ਤੇਰੋ ਤੇਲੇ ਮਾਹਿ ਪਸਾਰੇ।
ਨਾਮ ਤੇਰੇ ਕੀ ਮੈਂ ਜੋਤ ਲਗਾਈ।
ਭਇ ਉਜਿਆਰੋ ਪਵਨ ਸਗਲਾਰੇ।
ਨਾਮ ਤੇਰੋ ਤਾਗਾ ਨਾਮ ਫੂਲ ਮਾਲਾ।
ਹਾਰ ਅਠਾਰੋ ਸਗਲ ਜੁਠਾਰੇ।
ਤੇਰੋ ਕੀਆ ਤੁਝੇ ਕਿਆ ਅਰਪਉ।
ਨਾਮ ਤੇਰਾ ਤੂੰ ਹੀ ਚਵਰ ਦੁਲਾਰੇ।
10 8 8 60 ਚਾਰੇ ਖਾਣੀ।
ਹੀ ਹੈ ਵਰਤਨ ਹੈ ਸਗਲ ਸੰਸਾਰੇ।
ਕਹੇ ਰਵਿਦਾਸ ਨਾਮ ਤੇਰੋ ਆਰਤੀ।
ਸਤਿਨਾਮ ਹਰ ਭੋਗ ਦੁਹਾਰੇ।
ਧੂਪ ਦੀਪ ਕਰਤ ਸਾਧ ਆਰਤੀ।
ਵਾਰਣ ਜਾਉ ਕਮਲਾਪਤੀ।
ਮੰਗਲਾ ਹਰ ਹਰ ਮੰਗਲਾ।
ਨਿਤ ਮੰਗਲ ਰਾਜਾ ਰਾਮ ਰਾਏ ਕੋ।
ਊਤਮ ਦਿਆਰਾ ਨਿਰਮਲ ਬਾਤੀ।
ਤੂੰ ਹੀ ਸੁਆਮੀ ਜਨ ਕਮਲਾਪਤੀ।
ਰਾਮ ਭਗਤ ਰਾਮਾਨੰਦ ਜਾਣੇ।
ਪੂਰਨ ਪਰਮਾਨੰਦ ਬਖਾਣ।
ਮਦਨ ਮੂਰਤ ਪਹਿ ਧਾਰ ਗੋਬਿੰਦੇ।
ਸੈਣ ਭਜੈ ਭਜ ਪਰਮਾਨੰਦੇ।
ਸੁਣ ਸੰਧਿਆ ਤੇਰੀ ਦੇਵ ਦੇਵਾ ਕਰ।
ਅਦਪਤ ਆਦ ਸਮਾਈ।
ਸਿਧ ਸਮਾਲੇ ਤੇਰਾ ਅੰਤ ਨਹੀਂ ਪਾਇਆ।
ਲਾਗ ਰਹੇ ਸਰਣਾਈ।
ਦੇਹੁ ਆਰਤੀ ਹੋ ਪੁਰਖ ਨਿਰੰਜਨਾ।
ਸਤਿਗੁਰ ਪੂਜੋ ਪਾਈ।
ਖਾਂਡਾ ਬ੍ਰਹਮਾ ਨਿਗਮ ਵਿਚਾਰੇ।
ਅਲਖ ਨ ਲਖਿਆ ਜਾਈ।
ਤਤ ਤੇਲ ਨਾਮ ਕੀਆ ਬਾਤੀ।
ਦੀਪਕ ਦੇ ਉਜਿਆਰਾ।
ਜੋਤ ਲਾਏ ਜਗਦੀਸ਼ ਜਗਾਇਆ।
ਬੂਝੈ ਬੂਝਨ ਹਾਰਾ।
ਪੰਚੇ ਸ਼ਬਦ ਅਨਾਹਦ ਬਾਜੇ।
ਸੰਗੇ ਸਾਰੰਗ ਪਾਣੀ।
ਕਬੀਰ ਦਾਸ ਤੇਰੀ ਆਰਤੀ ਕੀਨੀ, ਤੇਰੀ ਆਰਤੀ ਕੀਨੀ।
ਆਰਤ ਕੀਨੀ ਨਿਰੰਕਾਰ ਨਿਰਬਾਣੀ।
ਨਿਰੰਕਾਰ ਹੇ ਗੋਪਾਲ ਤੇਰਾ ਆਰਤਾ।
ਹੇ ਦਿਆਲ ਤੇਰਾ ਆਰਤਾ।
ਹੇ ਗੋਪਾਲ ਤੇਰਾ ਆਰਤਾ।
ਹੇ ਦਿਆਲ ਤੇਰਾ ਆਰਤਾ।
ਜੋ ਜਨ ਤੁਮਰੀ ਭਗਤ ਕਰੰਤੇ, ਜੋ ਜਨ ਤੁਮਰੀ
ਭਗਤ ਕਰੰਤੇ ਸੁਆਮੀ ਤਿਨ ਕੇ ਕਾਜ ਸਵਾਰਤਾ।
ਹੇ ਗੋਪਾਲ ਤੇਰਾ ਆਰਤਾ।
ਹੇ ਦਿਆਲ ਤੇਰਾ ਆਰਤਾ।
ਹੇ ਗੋਪਾਲ ਤੇਰਾ ਆਰਤਾ।
ਹੇ ਦਿਆਲ ਤੇਰਾ ਆਰਤਾ।
ਦਾਲ ਸੀਧਾ ਮਾਂਗੂ ਕੀਓ, ਹਮਰਾ
ਖੁਸ਼ੀ ਕਰੇ ਨਿਤ ਜੀਓ।
ਬਨੀਆ ਸਾਧਨ ਨੀਕਾ।
ਅਨਾਜ ਮਗੋ ਸਤਸੀ ਕਾ।
ਗਊ ਭੈਂਸ ਮਾਂਗੂ ਲਾਵੇਰੀ।
ਇਕ ਤਾਜਨ ਤੁਰੀ ਚੰਗੇਰੀ।
ਬਾਵਾ ਘਰ ਕੀ ਗੇਹਨ ਚੰਗੀ।
ਜਨ ਤੰਨਾ ਲੇਵੈ ਮੰਗੀ।
ਹੇ ਗੋਪਾਲ ਤੇਰਾ ਆਰਤਾ।
ਹੇ ਦਿਆਲ ਤੇਰਾ ਆਰਤਾ।
ਹੇ ਗੋਪਾਲ ਤੇਰਾ ਆਰਤਾ।
ਹੇ ਦਿਆਲ ਤੇਰਾ ਆਰਤਾ।
ਭੂਖੇ ਭਗਤ ਨ ਕੀਜੈ।
ਮਾਲਾ ਆਪਣੀ ਲੀਜੈ।
ਹਉ ਮਾਂਗੂ ਸੰਤ ਨ ਰਹਿਣਾ।
ਮੈਂ ਨਾਹੀ ਕਿਸੀ ਕਾ ਦੇਣਾ।
ਮਾਧੋ ਕੈਸੀ ਬਣੈ ਤੁਮ ਸੰਗੈ।
ਆਪਣ ਦੇਉ ਲਿਓ ਤੁਮ ਮੰਗੇ।
ਤੁ ਸਿਰ ਮਾਂਗੂ ਚੂਨਾ।
ਆਓ ਕਿਉ ਸਿਰ ਦੂਨਾ।
ਅਸਿਰ ਮਾਂਗੂ ਦਾਲੇ।
ਗੋਪੋ ਤੁਮੇ ਜਗਤ ਜਿਵਾਲੇ।
ਖਾਟ ਮਾਂਗੂ ਚੌਪਾਈ।
ਸਿਰਹਾਣਾ ਔਰ ਤੁਲਾਈ।
ਉੱਪਰ ਕੋ ਮਾਂਗੂ ਖੀਂਦਾ।
ਤੇਰੀ ਭਗਤ ਕਰੇ ਜਨ ਗੀਤਾ।
ਮੈਂ ਨਾਹੀ ਕੀਤਾ ਲਬੋ।
ਇਕ ਨਾਮ ਤੇਰਾ ਮੈਂ ਫੱਬੋ।
ਕਹੇ ਕਬੀਰ ਮਨ ਮਾਨਿਆ।
ਮਨ ਮਾਨਿਆ ਤਉ ਹਰ ਜਾਣਿਆ।
ਸਵਈਆ। ਜਾਂ ਤੇ ਪ੍ਰਸੰਨ ਭਏ ਮਹਾ ਮੁਨ ਦੇਵਨ
ਕੇ ਤਪ ਮੈਂ ਸੁਖ ਪਾਵੈ।
ਜਗ ਕਰ ਇਕ ਬਿਧ ਰਰੈ।
ਭਵ ਤਾਪ ਕਰ ਹਰ ਮਿਲ ਧਿਆਨ ਲਾਵੈ।
ਝਾਲਰ ਤਾਲ ਮਰਦੰਗ ਉਪੰਗ।
ਰਬਾਬ ਲੀਏ ਸੁਰ ਸਾਜ ਮਿਲਾਵੈ।
ਕਿੰਨਰ ਗੰਧਰਬ ਗਿਆਨ ਕਰੇ ਗਨ।
ਜਛ ਅਵਛਤਰ ਨਿਰਤ ਦਿਖਾਵੈ।
ਸ਼ੰਖਨ ਕੀ ਧੁਨ ਕੰਟਨ ਕੀ ਕਰ।
ਫੂਲਨ ਕੀ ਬਰਖਾ ਬਿਰਖਾਵੈ।
ਆਰਤੀ ਕੋਟ ਕਰੈ ਸੁਰ ਸੁੰਦਰ।
ਪੇਖ ਪੁਰੰਦਰ ਕੇ ਬਲ ਜਾਵੈ।
ਦਾਤਨ ਦਰਸ਼ਨ ਦੇਤੇ ਪ੍ਰਦਰਸ਼ਨ।
ਕਾਲ ਮੈਂ ਮੂਕਮ ਅਛੰਤ ਲਾਵੈ।
ਹੋਤ ਕੁਲਾ ਕਾਲ ਦੇਵਪੁਰੀ ਮਹਿ।
ਮਿਲ ਦੇਵਨ ਕੇ ਕੁਲ ਮੰਗਲ ਗਾਵੈ।
ਹੇ ਰਵ ਹੇ ਸਸ ਕਰੁਣਾ ਨਿਧ।
ਮੇਰੀ ਅਭੈ ਬਿਨਤੀ ਸੁਣ ਲੀਜੈ।
ਔਰ ਨ ਮਾਂਗਤ ਹਉ ਤੁਮ ਤੇ ਕਛ।
ਚਾਹਤ ਹਉ ਚਿਤ ਮੈਂ ਸੋ ਕੀਜੈ।
ਸਤ ਰਨ ਸਿਉ ਅੰਤ ਹੀ ਰਨ ਭੀਤਰ।
ਬੂਝ ਮਰੋ ਕੈ ਸਾਜ ਪਦੀਜੈ।
ਸੰਤ ਸਹਾਇ ਸਦਾ ਜਗ ਮਾਹੇ।
ਕਿਰਪਾ ਕਰ ਸਿਆਮੇ ਬਰ ਦੀਜੈ।
ਸਵਈਆ। ਪਾਹਿ ਗਏ ਜਬ ਤੇ ਤੁਮਰੇ ਤੇ।
ਤਬ ਤੇ ਕੋ ਆਖਤ ਰਹਿ ਨਹੀਂ ਆਨਿਓ।
ਰਾਮ ਰਹੀਮ ਪੁਰਾਨ ਕੁਰਾਨ।
ਅਨੇਕ ਕਹੈ ਮਤ ਏਕ ਨ ਮਾਨਿਓ।
ਸਿਮਰਤ ਸਾਸਤਰ ਵੇਦ ਸਭੇ ਕ
ਬਹੁ ਭੇਦ ਕਹੈ ਹਮ ਏਕ ਨ ਜਾਣਿਓ।
ਸ੍ਰੀ ਅਸਪਾਨ ਕਿਰਪਾ ਤੁਮਰੀ।
ਕਰ ਮੈਂ ਨ ਕਹਿਓ ਸਭ ਤੋਏ ਬਖਾਨਿਓ।
ਦੁਹਰਾ। ਸਗਲ ਦੁਆਰ ਕੋ ਛਾੜ ਕੈ।
ਗਇਓ ਤੁਹਾਰੋ ਦੁਆਰ।
ਬਾਹਿ ਗਏ ਕੀ ਲਾਜ ਅਸ।
ਦਾਸ ਤੁਹਾਰ।
ਐਸੇ ਚੰਡ ਪ੍ਰਤਾਪ ਤੇ।
ਜੇਵਨ ਬੜਿਓ ਪ੍ਰਤਾਪ।
ਤੀਨ ਲੋਕ ਜੈ ਜੈ ਕਰੈ।
ਰਰੈ ਨਾਮ ਸਤ ਜਾਪ।
ਚਤਰ ਚੱਕਰ ਵਰਤੀ।
ਚਤਰ ਚਕਰ ਭੁਗਤੇ।
ਸੁਯੰ ਭਵ ਸੁਭ ਸਰਬਦਾ।
ਸਰਬ ਜੁਗਤੇ।
ਦੁਕਾਲੰ ਪਰਨਾਸੀ।
ਦਿਆਲੰ ਸਰੂਪੇ।
ਸਦਾ ਅੰਗ ਸੰਗ।
ਅਭੰਗ ਵਿਭੂਤੇ।
ਦੁਕਾਲੰ ਪਰਨਾਸੀ।
ਦਿਆਲੰ ਸਰੂਪੇ ਸਦਾ ਅੰਗ ਸੰਗ ਅਭੰਗੰ ਵਿਭੂਤੇ।
ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ
ਤੇਰੀ ਰਾਸ।
ਤੁਮ ਮਾਤ ਪਿਤਾ
ਹਮ ਬਾਰਕ ਤੇਰੇ।
ਤੁਮਰੀ ਕਿਰਪਾ ਮੈ
ਸੂਖ ਘਨੇਰੇ।
ਕੋਇ ਨ ਜਾਣੈ
ਤੁਮਰਾ ਅੰਤ।
ਤੂਚੇ ਤੇ
ਉੱਚਾ ਭਗਵੰਤ।
ਸਗਲ ਸਮਗਰੀ ਤੁਮਰੇ।
ਸੂਤਰਧਾਰੀ।
ਤੁਮ ਤੇ ਹੋਏ
ਸੋ ਆਗਿਆਕਾਰੀ।
ਤੁਮਰੀ ਗਤ ਮਿਤ।
ਤੁਮ ਹੀ ਜਾਣੀ।
ਨਾਨਕ ਦਾਸ
ਸਦਾ ਕੁਰਬਾਨੀ।
ਤੁਧ ਆਗੇ।
ਅਰਦਾਸ ਹਮਾਰੀ।
ਜੀਉ ਪਿੰਡ ਸਭ
ਤੇਰਾ ਵਾਹਿਗੁਰੂ।
ਕਹੋ ਨਾਨਕ ਸਭ
ਤੇਰੀ ਵਡਿਆਈ।
ਕੋਈ ਨਾਉ ਨ ਜਾਣੈ।
ਮੇਰਾ ਵਾਹਿਗੁਰੂ।
ਬੋਲਣਾ ਜੀ ਸਾਧ ਸੰਗਤ ਜੀ, ਸਤਿਨਾਮ।
ਸ੍ਰੀ ਵਾਹਿਗੁਰੂ।
ਸਤਿਨਾਮ।
ਸ੍ਰੀ ਵਾਹਿਗੁਰੂ।
ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨ ਕੋਹੂ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ।
ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਈ, ਸਭ ਥੀਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥੀਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ, ਕਲਯੁਗ ਕੇ ਬਹਾਉਤ ਨਾਮ ਕੇ ਜਹਾਜ਼, ਤਾਖਤ ਛਤਰ ਚਵਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਬੋਲੋ ਜੀ।
ਵਾਹਿਗੁਰੂ, ਵਾਹਿਗੁਰੂ।
ਗੁਰੂ ਕੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ। ਦੇਗ ਚਲਾਈ ਤੇਗ ਵਾਹੀ, ਵੇਖ ਕੇ ਅਣਡਿੱਠ ਕੀਤਾ, ਭਾਣੇ ਨੂੰ ਮੰਨਿਆ, ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿੰਨਾਂ ਪਿਆਰਿਆਂ ਸਚਿਆਰਿਆਂ ਗੁਰਸਿੱਖਾਂ ਦੀ ਕਮਾਈ ਦਾ ਧਿਆਨ ਧਰ ਬੋਲੋ ਜੀ।
ਵਾਹਿਗੁਰੂ, ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਠ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਵਾਏ ਗਏ, ਦੇਗਾਂ 'ਚ ਉਬਾਲੇ ਗਏ, ਤੱਤੀਆਂ ਤਵੀਆਂ ਤੇ ਬੈਠੇ। ਗੁਰਦੁਆਰਾ ਗੰਗਸਰ ਵਿਖੇ ਕਹੇ ਤੇ ਸਹੇ ਕਸ਼ਟ ਸਹਾਰਦੇ ਹੋਏ ਸਿੰਘ ਸ਼ਹੀਦ ਹੋ ਗਏ। ਤਿੰਨਾਂ ਸਿੰਘਾਂ ਸਿੰਘਣੀਆਂ ਭੁਜੰਗੀਆਂ ਸ਼ਹੀਦਾਂ ਮੁਰੀਦਾਂ ਮਹਾਂਪੁਰਖਾਂ ਦੀ ਕਮਾਈ ਦਾ ਧਿਆਨ ਧਰ ਬੋਲੋ ਜੀ।
ਵਾਹਿਗੁਰੂ, ਵਾਹਿਗੁਰੂ।
ਪੰਜਾਂ ਤਖਤਾਂ ਤੇ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਬੋਲੋ ਜੀ।
ਵਾਹਿਗੁਰੂ, ਵਾਹਿਗੁਰੂ।
ਪ੍ਰਥਮ ਹੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ ਨਾਮ ਚਿਤ ਆਵੇ, ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਛਿਆ ਰਹੈ ਦੇਗ ਤੇਗ ਫਤਿਹ ਬਿਰਦ ਕੀ ਪੈਜ। ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ।
ਵਾਹਿਗੁਰੂ, ਵਾਹਿਗੁਰੂ।
ਬਖਸ਼ੋ ਜੀ ਆਪ ਜੀ ਦੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਸਾਹ ਦਾਨ, ਵਿਵੇਕ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ। ਸਾਹਿਬ ਸ੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨੀ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗ ਜੁਗ ਅਟਲ, ਧਰਮ ਕਾ ਜੈਕਾਰ ਬੋਲੋ ਜੀ।
ਵਾਹਿਗੁਰੂ, ਵਾਹਿਗੁਰੂ।
ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦਾ ਰਾਖਾ ਆਪ ਵਾਹਿਗੁਰੂ। ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ, ਗੁਰਧਾਮਾਂ ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ।
ਹੇ ਨਿਮਾਣਿਆਂ ਦੇ ਮਾਨ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ, ਨਿਆਸਰਿਆਂ ਦਾ ਆਸਰਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਦਸਾਂ ਪਾਤਸ਼ਾਹਾਂ ਦੇ ਆਤਮਿਕ ਸਰੂਪ ਗੁਰਤਾ ਗੱਦੀ ਤੇ ਬਿਰਾਜਮਾਨ ਸ਼ਬਦ ਦੇ ਅਵਤਾਰ ਸਤਿਗੁਰੂ ਜੀ, ਆਪ ਜੀ ਦੇ ਚਰਨਾਂ ਕਮਲਾਂ ਵਿਖੇ ਅਰਦਾਸ, ਬੇਨਤੀ, ਜੋਦੜੀ, ਪ੍ਰਾਰਥਨਾ ਸਤਿਗੁਰੂ ਜੀ। ਆਪ ਜੀ ਦੇ ਸਿੱਖ ਸੇਵਕਾਂ ਨੇ ਕਿਸੇ ਟਾਈਮ ਪਿਛਲੇ ਸਾਲ ਸੁਖਨਾ ਸੁਖੀ ਸੀ ਮੀਂਹ ਬਰਸਾਤ ਵਾਸਤੇ ਸਤਿਗੁਰੂ ਜੀ। ਆਪ ਜੀ ਦੀ ਅਪਾਰ ਕਿਰਪਾ ਹੋਈ ਸੀ। ਆਪ ਜੀ ਦਾ ਧੰਨਵਾਦ ਸ਼ੁਕਰਾਨਾ ਕਰਦਿਆਂ ਹੋਇਆਂ ਸਰਬੱਤ ਨਗਰ ਨਿਵਾਸੀਆਂ ਨੇ ਮਿਲ ਕਰਕੇ ਆਪ ਜੀ ਦਾ ਓਟ ਆਸਰਾ ਲੈਂਦੇ ਹੋਇਆਂ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ, ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ ਦੇ ਮਹਾਵਾਕਾਂ ਅਨੁਸਾਰ ਚੱਲਦੇ ਗੁਰਬਾਣੀ ਦੇ ਪ੍ਰਵਾਹ ਸਤਿਗੁਰੂ ਜੀ ਦੂਜੇ ਰੋਜ਼ ਦੇ ਸੰਧਿਆ ਦੇ ਟਾਈਮ ਕਿ ਆਰਤੀ ਆਰਤਾ ਅਤੇ ਸੋ ਦਾ ਰਹਿਰਾਸ ਆਨੰਦ ਮੁੰਦਾਵਣੀ ਚੌਪਈ ਜੀ ਦੀ ਬਾਣੀ ਪੜ੍ਹੀ ਸੁਣੀ ਸੱਚਖੰਡ ਵਿਖੇ ਪ੍ਰਵਾਨ ਕਰਨੀ, ਗੁਰਬਾਣੀ ਦਾ ਮਹਾਤਵ ਦਰ ਆਈ ਸਾਧ ਸੰਗਤ ਦੇ ਹਿਰਦਿਆਂ ਤੇ ਵਸਾਉਣਾ, ਆਈ ਸਾਧ ਸੰਗਤ ਦੀਆਂ ਹਾਜ਼ਰੀਆਂ ਲੇਖੇ ਵਿੱਚ ਲਾਉਣੀਆਂ, ਤਿਲ ਫੁੱਲ ਭੇਟਾ ਦਰ ਪ੍ਰਵਾਨ ਕਰਨੀਆਂ। ਸਤਿਗੁਰੂ ਜੀ, ਜੋ ਵੀ ਨਗਰ ਖੇੜੇ ਵਿੱਚੋਂ ਰਸਤਾਂ ਬਸਤਾਂ ਗੁਰੂ ਕੇ ਲੰਗਰਾਂ ਵਾਸਤੇ ਆਈਆਂ ਨੇ, ਸਤਿਗੁਰੂ ਖਜ਼ਾਨੇ ਭਰਪੂਰ ਕਰਨੇ, ਬੇਅੰਤ ਮਾਇਆ ਹਾਜ਼ਰ ਹੋਈ ਹੈ। ਆਪ ਜੀ ਦੇ ਖਜ਼ਾਨੇ ਪਾਉਂਦਿਆਂ ਹੋਇਆਂ ਸੇਵਕਾਂ ਦੇ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਦਸਾਂ ਨੋਹਾਂ ਦੀਆਂ ਕਿਰਤ ਕਮਾਈਆਂ ਵਿੱਚ ਵਾਧੇ ਪਾਉਣੇ। ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਦਰ ਘਰ ਦੇ ਸੇਵਕ ਪਰਿਵਾਰ ਭਾਈ ਨਾਜ਼ਮ ਸਿੰਘ ਅਤੇ ਭਾਈ ਸੁਖਚੈਨ ਸਿੰਘ, ਉਹਨਾਂ ਦੋਹਾਂ ਪਰਿਵਾਰਾਂ ਵੱਲੋਂ ਸੰਧਿਆ ਦੇ ਟਾਈਮ ਗੁਰੂ ਕੇ ਲੰਗਰ ਹਾਜ਼ਰ ਹੋਏ ਨੇ। ਅਨਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਵਿੰਜਨ ਮਸ਼ਟਾਏ, ਕਰੀ ਪਾਕਸਾਲ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰ ਰਾਏ ਦੇ ਮਹਾਵਾਕਾਂ ਅਨੁਸਾਰ ਗੁਰੂ ਕੇ ਲੰਗਰ ਸੇਵਕ ਲੈ ਕੇ ਹਾਜ਼ਰ ਹੋਏ ਨੇ। ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਦਸਾਂ ਨੋਹਾਂ ਦੀਆਂ ਕਿਰਤ ਕਮਾਈਆਂ ਵਿੱਚ ਵਾਧੇ ਪਾਉਣੇ, ਘਰ ਪਰਿਵਾਰਾਂ ਮਾਲ ਮਨੁੱਖੀ ਸੁਖ ਸ਼ਾਂਤੀ ਵਰਤਾਉਣੀ, ਦੁੱਖਾਂ ਕਲੇਸ਼ਾਂ ਵਿਘਨਾਂ ਦਾ ਨਾਸ਼ ਕਰਨਾ, ਭਜਨ ਬੰਦਗੀ ਦਾ ਪ੍ਰਕਾਸ਼ ਕਰਨਾ। ਸਤਿਗੁਰੂ ਜੀ, ਆਪ ਜੀ ਦੇ ਦਾਸਰਿਆਂ ਤੋਂ, ਸੇਵਾਦਾਰਾਂ ਤੋਂ, ਬਾਣੀ ਪੜ੍ਹਦਿਆਂ ਤੋਂ, ਸੇਵਾਦਾਰਾਂ ਤੋਂ, ਸੇਵਾ ਕਰਦਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਹੋ ਗਈਆਂ ਹੋਣਗੀਆਂ। ਆਪ ਜੀ ਦੇ ਅਣਜਾਣ ਅਣਜਾਣ ਬੱਚੇ ਸਮਝ ਕੇ ਮਿਹਰ ਕਰਨੀ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨੀ, ਗੁਰਬਾਣੀ ਪੜ੍ਹਨ ਦਾ, ਸੇਵਾ ਕਰਨ ਦਾ ਬਲ ਉਦਮ ਬਖਸ਼ਿਸ਼ ਕਰਨਾ। ਸਤਿਗੁਰੂ ਜੀਓ, ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਦਰੋਂ ਘਰੋਂ ਨਾਮਦਾਨ, ਗੁਰਸਿੱਖੀ ਜੀਵਨ ਦਾਨ ਬਖਸ਼ਿਸ਼ ਕਰਨਾ। ਇਸ ਟਾਈਮ ਚੱਲਦੇ ਗੁਰਬਾਣੀ ਦੇ ਪ੍ਰਵਾਹ ਵਿੱਚੋਂ ਆਪ ਜੀ ਦੇ ਪਾਵਨ ਪਵਿੱਤਰ ਹੁਕਮਨਾਮੇ ਬਖਸ਼ ਕੇ ਪਵਿੱਤਰ ਹੁਕਮ ਤੇ ਚੱਲਣ ਦੀ ਸਮਰੱਥਾ ਤੇ ਤਾਕਤ ਬਖਸ਼ਿਸ਼ ਕਰਨੀ। ਸਰਬੱਤ ਦੇ ਕਾਰਜ ਰਾਸ, ਸੇ ਪਿਆਰੇ ਮਿਲ ਮਿਲੋ, ਜਿਨ੍ਹਾਂ ਮਿਲਿਆ ਆਪ ਜੀ ਦਾ ਸਤਿਨਾਮ ਸ੍ਰੀ ਵਾਹਿਗੁਰੂ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ
ਸਰਬੱਤ ਦਾ ਭਲਾ।
ਦੌਰ ਆਗਿਆ ਭਈ ਅਕਾਲ ਕੀ,
ਲੈ ਚਲਾਇਓ ਪੰਥ।
ਸਭ ਸਿੱਖਨ ਕੋ ਹੁਕਮ ਹੈ,
ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ।
ਪ੍ਰਗਟ ਗੁਰਾਂ ਕੀ ਦੇਹ,
ਜੋ ਪ੍ਰਭ ਕੋ ਮਿਲਬੋ ਚਾਹੈ,
ਸੋਈ ਸ਼ਬਦ ਮੇਲੇ।
ਰਾਜ ਕਰੇਗਾ ਖਾਲਸਾ,
ਬਾਕੀ ਰਹੇ ਨ ਕੋਏ।
ਖੁਆਰ ਹੋਏ ਸਭ ਮਿਲੇਂਗੇ,
ਗਏ ਸ਼ਰਨ ਜੋਏ।
ਖੰਡਾ ਜਾ ਕੇ ਹਾਥ ਮੈਂ,
ਕਲਗੀ ਸੋਹੈ ਸੀਸ।
ਸੋ ਹਮਰੀ ਰਖਿਆ ਕਰੇ।
ਕਲਗੀਧਰ ਜਗਦੀਸ਼।
ਉੱਠ ਗਈ ਸਭਾ ਮਲੇਛ ਕੀ,
ਕਰ ਕੂੜਾ ਪਾਸਾਰ।
ਡੰਕਾ ਵਜਹਿ ਫਤਿਹ ਕਾ,
ਦੇਖ ਨੰਗ ਅਵਤਾਰ।
ਨਾਨਕ ਗੁਰੂ ਗੋਬਿੰਦ ਸਿੰਘ,
ਪੂਰਨ ਗੁਰ ਅਵਤਾਰ।
ਜਗਮਗ ਜੋਤ ਬਿਰਾਜ ਰਹੀ,
ਅਵਤਾਰ।
ਵਾਹਿਗੁਰੂ ਨਾਮ ਜਹਾਜ ਹੈ,
ਸੋ ਤਰੇ ਪਾਰ।
ਜੋ ਸਰਧਾ ਕਰ ਸੇਵਵੇ,
ਪਾਰ ਉਤਾਰਨ ਹਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।